ਹਾਂ, ਮੈਂ ਤਿਆਰ ਹਾਂ ਜੀ, ਮੈਂ ਭੀਖ ਮੰਗ ਕੇ ਖਾ ਲੂੰ, ਮੈਂ ਫਿਰ ਪਰਵਾਹ ਨਹੀਂ ਕਰਦਾ।
ਠੀਕ, ਕੋਈ ਨਹੀਂ ਬਾਬੂ ਜੀ, ਹੌਸਲਾ ਰੱਖੋ। ਤਿੰਨ ਤਿੰਨ ਪਿਓ ਜਵਾਕ ਆਉਣ ਤੇ ਉਸ ਤੋਂ ਬਾਅਦ ਅੱਜ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਰੋਂਦੇ ਕੁਰਲਾਉਂਦੇ ਦੀ ਤਸਵੀਰਾਂ ਨੇ।
ਮੈਂ ਇਹਨੂੰ ਸਾਰਾ ਕੁਝ ਦੇਤਾ ਜੀ, ਬੈਂਕ ਦੇ ਖਾਤੇ ਵੀ ਉਹਦੇ ਹੱਥ ਤੇ, ਪਾਵਰ ਆਫ ਅਟਾਰਨੀ ਸਾਰਾ ਕੁਝ ਉਹਦੇ ਹੱਥ। ਉਹਨੇ ਮਹਾਰਾਜ ਮੈਨੂੰ ਮਤਲਬ ਉੱਥੋਂ ਬੇਦਖਲ ਕਰਤਾ ਜੀ। ਅਕਸਰ ਮੇਰੀ ਜਾਇਦਾਦ ਤੀ, ਮੈਂ ਇਹਦੇ ਨਾਂ ਕਰਾਤੀ, ਦੁਨੀਆ ਹੀ ਕਰਾਉਂਦੀ ਆਪਣੇ ਬੱਚਿਆਂ ਦੇ ਨਾਂ। ਮੇਰੇ ਜੀ 15-20 ਦਿਨਾਂ ਵਾਸਤੇ ਦਿਲ ਤੇ ਉੱਠੀ ਅੱਗ ਵੀ ਕਿਵੇਂ ਬਣਾਈ ਤੀ ਤੈਂ, ਆਹ ਬਣ ਗਿਆ ਤੇਰੇ ਨਾਲ। ਮੈਂ ਜੀ ਵਗ ਗਿਆ, ਮੈਂ ਕਿਹਾ ਉਹ ਦੂਜੇ ਕਾਕੇ ਨੂੰ, ਮੈਂ ਕਿਹਾ ਯਾਰ ਕਿਉਂ ਮੈਨੂੰ ਲਹੂ ਕਾਹਨੂੰ ਮੇਰਾ ਪੀਤਾ ਦੋਨੇ, ਤੁਸੀਂ ਮੈਨੂੰ ਚਾਬੀ ਦੂਜੀ ਲਿਆ ਦਿਓ ਦੁਕਾਨ ਦੀ। ਉਹ ਮੈਂ ਦੂਜੀ ਲਾ ਕੇ ਜੀ ਬਹਿ ਗਿਆ ਅੰਦਰ। ਸ਼ਾਮ ਨੂੰ ਇੰਸਪੈਕਟਰ ਦਾ ਫੋਨ ਆ ਗਿਆ ਜੀ, ਕਹਿੰਦਾ ਥਾਣੇ ਆ ਜਾ। ਥਾਣੇ ਬਾਗੇ ਜੀ, ਥਾਣੇ ਉਹ ਮੈਨੂੰ ਬਹੁਤ ਧਮਕਾਇਆ ਜੀ ਉਹਨੇ, ਤੂੰ ਵੜਿਆ ਕਿਉਂ ਉੱਥੇ, ਫਲਾਣਾ ਕਾਹਤੇ ਕਾ। ਮੈਂ ਕਿਹਾ ਜੀ ਮੈਂ ਕਿਹੜਾ ਕੋਈ ਰੁਪਈਏ ਲੈ ਕੇ ਇਹਨੂੰ ਰਜਿਸਟਰੀ ਕਰਾਈ ਆ।